ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ 'ਚ ਇੱਕ ਵਾਰ ਫੇਰ ਤੋਂ ਹੋਈ ਵੱਡੀ ਵਾਰਦਾਤ, ਘਰ ਦੇ ਬਾਹਰ ਖੜ ਕੇ ਦੋ ਨੌਜਵਾਨਾਂ ਨੇ ਚਲਾਏ ਫਾਇਰ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਰਜਿੰਦਰ ਨਗਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਸਾਬਕਾ ਕਾਂਗਰਸੀ ਕੌਂਸਲਰ ਪ੍ਰਦੀਪ ਗੱਬਰ ਦੇ ਘਰ ਦੇ ਬਾਹਰ ਦੋ ਨੌਜਵਾਨ ਆਉਂਦੇ ਨੇ ਤੇ ਦੋ ਨੌਜਵਾਨ ਵੱਲੋਂ ਘਰ ਦੇ ਬਾਹਰ ਫਾਇਰਿੰਗ ਕੀਤੇ ਜਾਂਦੇ ਨੇ। ਉੱਥੇ ਇਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਵੇਖ ਸਕਦੇ ਹੋ ਕਿਸ ਤਰ੍ਹਾਂ ਤਿੰਨ ਨੌਜਵਾਨ ਪਹਿਲਾਂ ਆਉਂਦੇ ਨੇ, ਫਿਰ ਇੱਕ ਨੌਜਵਾਨ ਪਿੱਛੇ ਖੜ ਜਾਂਦਾ ਹੈ ਤੇ ਦੋ ਨੌਜਵਾਨ ਅੱਗੇ ਆਉਂਦੇ ਨੇ, ਘਰ ਦੇ ਬਾਹਰ ਆਉਂਦੇ ਨੇ, ਇਸ਼ਾਰੇ ਨਾਲ ਘਰ ਬਾਰੇ ਪੁੱਛਦੇ ਨੇ। ਜਦ ਕਨਫਰਮ ਹੋ ਜਾਂਦਾ ਹੈ ਤਾਂ ਇਹੋ ਘਰ ਹੈ, ਤਾਂ ਘਰ ਦੇ ਬਾਹਰ ਖੜ ਕੇ ਫਾਇਰ ਕਰ ਦਿੰਦੇ ਨੇ। ਫਾਇਰ ਕਰਨ ਤੋਂ ਬਾਅਦ ਨੌਜਵਾਨ ਪਿਸਟਲ 'ਚ ਦੂਸਰਾ ਰੌਂਦ ਪਾਉਂਦਾ ਹੈ, ਪਰ ਕਿਸਮਤ ਸਾਥ ਨਹੀਂ ਦਿੰਦੀ ਅਤੇ ਦੂਸਰਾ ਫਾਇਰ ਨਹੀਂ ਹੁੰਦਾ। ਘਰ ਦੇ ਬਾਹਰ ਹੀ ਖੜ ਕੇ ਸ਼ਰੇਆਮ ਵੇਖੋ ਕਿਵੇਂ ਨੌਜਵਾਨ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਨੇ। ਤੇ ਆਮ ਲੋਕਾਂ ਦੀ ਸੁਰੱਖਿਆ ਦੇ ਉੱਤੇ ਵੀ ਇੱਥੇ ਇੱਕ ਵੱਡਾ ਸਵਾਲ ਬਣਦਾ ਨਜ਼ਰ ਆਉਂਦਾ ਹੈ ਕਿ ਜਿੱਥੇ ਪੁਲਿਸ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾਂਦਾ ਹੈ, ਲੋਕਾਂ ਦੀ ਸੁਰੱਖਿਆ ਲੈ ਕੇ ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਕਰ ਦਿੰਦੀ ਹੈ, ਪਰ ਉੱਥੇ ਸਾਰੇ ਦਾਅਵੇ ਫੇਲ ਹੁੰਦੇ ਨਜ਼ਰ ਆਉਂਦੇ ਨੇ, ਜਦਕਿ ਇਸ ਦੀਆਂ ਹੋਰ ਤਰ੍ਹਾਂ ਦੀਆਂ ਕਈ ਘਟਨਾਵਾਂ ਵਾਪਰ ਜਾਂਦੀਆਂ ਨੇ। ਵੇਖ ਸਕਦੇ ਹੋ ਕਿਵੇਂ ਸ਼ਰੇਆਮ ਹੋਏ ਬੇਖੌਫ ਹੋਏ ਜਿਹੜੇ ਨੌਜਵਾਨ ਨੇ ਘਰ ਦੇ ਬਾਹਰ ਫਾਇਰ ਕਰਕੇ ਚੱਲ ਜਾਂਦੇ ਨੇ, ਤਾਂ ਪੁਲਿਸ ਤੇ ਵੱਡੇ ਖੜੇ ਸਵਾਲ ਹੁੰਦੇ ਨੇ। ਤਾਂ ਪੂਰੀ ਖਬਰ ਦੇਖੋ, ਅੰਤ ਦੇ ਵਿੱਚ ਪ੍ਰਤੀਕਿਰਿਆ ਕਮੈਂਟਾਂ 'ਚ ਜ਼ਰੂਰ ਸਾਂਝੀ ਕਰੋ।
ਮੈਂ ਰਜਿੰਦਰ ਨਗਰ ਗਲੀ ਨੰਬਰ 3, ਮਕਾਨ ਨੰਬਰ 71/785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਵਿਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਵੱਖ-ਵੱਖ ਸਮੇਂ 'ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਨਯੋਗ ਸਾਈਬਰ ਕ੍ਰਾਈਮ 'ਚ ਲੱਗੀਆਂ ਔਰ ਜਿੰਨੀਆਂ ਰਿਕਾਰਡਿੰਗਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੀ ਅੱਜ ਤੱਕ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ।
ਹੂੰ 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 ਹੂੰ
ਔਰ ਸੀਪੀ ਸਾਹਿਬ ਨੇ ਮੈਨੂੰ ਪੀਸੀਆਰ ਲਗਵਾ ਕੇ ਦਿੱਤੀ ਸੀ ਜੋ ਮੇਰੇ ਦਫ਼ਤਰ ਬਹਿੰਦੀ ਹੈ ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ, ਉਹਨਾਂ ਆਣ ਕੇ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਨਹੀਂ ਤਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਹੂੰ
ਔਰ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਕਿੰਨੇ ਫਾਇਰ ਕੱਢੇ ਗਏ ਜੀ ਉਹਨਾਂ ਵੱਲੋਂ?
ਜੇ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਅਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਟਲ ਨਾ ਤਾਂ ਮੈਨੂੰ ਉਹਦਾ ਨਹੀਂ ਆਉਂਦਾ, ਅਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੋਈ ਜੋ ਸਾਡਾ ਫਾਇਦਾ ਹੋਇਆ।
ਹੂੰ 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 ਆਏ ਕਿੱਥੇ ਨੇ ਨੌਜਵਾਨ?
ਜੀ ਮੋਟਰਸਾਈਕਲ 'ਤੇ ਆਏ ਸੀ ਜੀ।
ਤਾਂ ਇੱਕ ਨੌਜਵਾਨ ਪਿੱਛੇ ਹੀ ਖੜ ਜਾਂਦਾ ਜੀ।
ਦੇਖੋ ਜੀ, ਸੋ ਮੋਬਾਇਲ 'ਚ ਤਾਂ ਲੱਭਿਆ ਨਹੀਂ ਜੀ, ਬਾਅਦ 'ਚ ਵੱਡੀ ਸਕਰੀਨ 'ਤੇ ਲੱਭਿਆ ਪਿੱਛੇ ਖੜ੍ਹਾ ਜੀ।
ਉਹਦੇ ਵੱਲੋਂ ਹੀ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ।
ਉਹ ਇਸ਼ਾਰਾ ਦਾ ਕੰਮ ਕਰਵਾਇਆ ਗਿਆ ਜੀ।
ਤਾਂ ਦੇਰ ਰਾਤ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ?
ਜੀ ਮੈਂ ਮਾਨਯੋਗ ਰਾਤੀ 112 'ਤੇ ਫੋਨ ਕੀਤਾ, ਜੋ SHO ਸਦਰ, ਚੌਂਕੀ ਇੰਚਾਰਜ ਵਿਜੇ ਨਗਰ, ਹੋਰ ਵੀ ਵੱਖ ਵੱਖ ਥਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ ਅਤੇ ਉਹਨਾਂ ਰਾਤ ਤਹਿਕੀਕਤ ਕੀਤੀ, ਸਾਰੇ ਕੈਮਰੇ ਚੈੱਕ ਕਰਕੇ ਅਤੇ ਪਰਚਾ ਦਰਜ ਕੀਤਾ।
ਹੂੰ ਹੂੰ ਹੂੰ
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ SHO ਸਦਰ ਦਾ ਜੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਦੇਖੋ ਜੀ, ਦੋਸ਼ੀਆਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਚਾਹੀਦੀ ਆ ਕਿ ਜਿਹੜਾ ਆਉਣ ਵਾਲਾ ਸਾਡੇ 'ਤੇ ਮੰਦਭਾਗਾ ਜਿਹੜਾ ਸਮਾਂ ਨਾ ਆਵੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ PCR ਗੱਡੀ ਲਗਾਈ ਗਈ ਸੀ, ਲੱਗਦਾ ਨਹੀਂ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ?
ਇਹ ਤਾਂ ਚੀਜ਼ ਦੀ ਮੈਂ ਗਰੰਟੀ ਨਾਲ ਕਹਿੰਦਾ ਜੀ, ਪ੍ਰਸ਼ਾਸਨ ਸ਼ੁਰੂ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ, ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕੁਤਾਹੀ ਕੀਤੀ, ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿੰਦਾ ਹਾਂ।
ਹੂੰ ਹੂੰ
ਪ੍ਰਸ਼ਾਸਨ ਦਾ ਫਰਜ਼ ਬਣਦਾ PCR ਰਾਤ ਨੂੰ ਘੁੰਮਣੀ ਚਾਹੀਦੀ ਜੀ।
ਹੂੰ ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ, ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਦੇ ਵਿੱਚ ਫਿਰ ਦੁਬਾਰਾ?
ਮੈਂ ਜੀ ਕੱਲ੍ਹ ਮੇਰੇ ਜ਼ਿੰਮੇਵਾਰ ਸਮਾਜ ਦੇ ਸਾਥੀ ਆਏ ਆ ਜੀ, ਮਾਨਯੋਗ ਸੁਮਤ ਕਾਲੀ ਜੀ ਔਰ ਕੱਲਰ ਸਾਹਿਬ, ਮਨਜੀਤ ਸਿੰਘ ਕੱਲਰ ਸੰਮਾ ਜੀ ਆਏ ਆ।
ਹੂੰ ਹੂੰ ਹੂੰ
ਇਹ ਸਾਰਾ ਸਮਾਜ ਕੱਲ੍ਹ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਣ ਔਰ ਇੱਕ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨ ਪਤਾ ਕਰ ਦੇਣਾ ਉਹ ਨਾ ਹੋਵੇ ਜੀ।
ਹੂੰ ਹੂੰ ਤਾਂ ਪਹਿਚਾਣ?
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਜੀ?
ਜੀ ਤੇ ਹੁਣ ਸਾਹਿਬ ਕੋਲ ਪੇਸ਼ ਹੋਵਾਂਗੇ। ਰਾਤੀ ਪਿੱਛੇ ਆਪਣਾ ਮਾਨਯੋਗ ਐਸਐਚਓ ਨੇ ਪਰਚਾ ਤਾਂ ਦਰਜ ਕਰ ਦਿੱਤਾ ਆ, ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ।
ਹੂੰ ਹੂੰ ਠੀਕ ਹੈ।
ਇਹ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਨੇ ਉਹਦੇ ਵਿੱਚ?
ਸੀਸੀਟੀਵੀ 'ਚ ਕੈਮਰੇ 'ਚ ਆਏ ਆ ਜੀ।
ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ।
ਬੰਦੇ ਕੌਣ ਹੈਗੇ ਸਰ?
ਸਰ, ਪਤਾ ਲੱਗਾ ਕਿਹੜੇ ਸੀ ਨੌਜਵਾਨ, ਕਿਹਦੇ 'ਤੇ ਆਏ ਜਾਂ ਕਿਹਦੇ 'ਤੇ ਆਏ, ਕੁਛ ਪਤਾ ਲੱਗਾ?
ਨਹੀਂ, ਅਜੇ ਨਹੀਂ, ਮੂੰਹ ਬੱਧੇ ਸੀਗੇ। ਹਾਂ, ਬੈਗ 'ਤੇ ਆਏ ਸੀ ਨਾ, ਪਤਾ ਲੱਗਾ ਬੈਗ 'ਤੇ ਆਏ ਸੀਗੇ ਅਤੇ ਗੋਲੀ ਚਲਾਈ ਹੈ ਅਤੇ ਗੋਲੀ ਚਲਾ ਕੇ ਵਾਪਸ ਭੱਜ ਗਏ।
ਕਿੰਨੇ ਜਾਣੇ ਸੀ ਸਰ?
ਦੋ ਜਣੇ ਮੂੰਹ ਬੱਧੇ।
ਸਰ, ਉਹਨਾਂ ਇੱਕ ਵੇਖਣ 'ਚ ਆ ਰਿਹਾ, ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ, ਇੱਕ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ, ਕੀ ਹੈ ਉਹ ਪਤਾ ਲੱਗਿਆ ਕਿ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸਾਹਮਣੇ। ਦੋ ਬੰਦੇ ਹੀ ਆਣ ਕੇ ਆਏ ਨੇ, ਮੋਟਰਸਾਈਕਲ 'ਤੇ ਆਏ ਨੇ, ਮੋਟਰਸਾਈਕਲ ਪਿੱਛੇ ਖਿਲਾਰਿਆ ਨਾ ਅਤੇ ਗੋਲੀ ਚਲਾ ਕੇ ਚਲੇ ਗਏ।
ਸਰ, ਕੀ ਮਸਲਾ ਹੈ? ਕੋਈ ਲੁੱਟ ਦਾ ਇਰਾਦਾ ਜਾਂ ਕੋਈ ਦੁਸ਼ਮਣੀ, ਕੋਈ
ਨਹੀਂ ਜੀ, ਲੁੱਟ ਦਾ ਇਰਾਦਾ ਨਹੀਂ ਆ। ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਹੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ। ਉਹ ਇਸ ਨਜ਼ਰੀਏ ਨਾਲ ਵੇਖ ਰਿਹਾ, ਉਹਨੂੰ ਧਮਕੀਆਂ ਮਿਲ ਰਹੀਆਂ।
ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸੀ?
ਦੁਸ਼ਮਣੀ ਵੀ ਹੈਗੀਆਂ, ਸਿਆਸੀ ਲੀਡਰ ਨੇ ਉਹ, ਸਿਆਸੀ ਲੀਡਰਾਂ ਦੀ ਦੁਸ਼ਮਣੀਆਂ ਤਾਂ ਹੋ ਹੀ ਜਾਂਦੀਆਂ ਨੇ ਅਤੇ ਬਾਕੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।